ਪਾਠ 21ਵਾਂ, ਮੁਹਾਵਰੇ ਅਤੇ ਅਖਾਣ। ਮੁਹਾਵਰੇ ਅਰਬੀ ਭਾਸ਼ਾ ਦਾ ਸ਼ਬਦ ਹੈ। ਮੁਹਾਵਰੇ ਦੀ ਉਪਜ ਲੋਕਾਂ ਦੇ ਅਭਿਆਸ 'ਤੇ ਨਿਰਭਰ ਕਰਦੀ ਹੈ। ਮੁਹਾਵਰੇ ਦੇ ਸ਼ਾਬਦਿਕ ਅਰਥਾਂ ਦੀ ਥਾਂ ਭਾਵਾਰਥ ਨੂੰ ਲਿਆ ਜਾਂਦਾ ਹੈ। ਮੁਹਾਵਰਿਆਂ ਦੀ ਵਰਤੋਂ ਨਾਲ ਭਾਸ਼ਾ ਰੋਚਕ, ਪ੍ਰਭਾਵਸ਼ਾਲੀ ਅਤੇ ਸੁਆਦਲੀ ਬਣ ਜਾਂਦੀ ਹੈ। ਜਿਵੇਂ ਊਠ ਦੇ ਮੂੰਹ ਵਿੱਚ ਜੀਰਾ ਦੇਣਾ। ਮੁਹਾਵਰੇ ਦੀ ਪਰਿਭਾਸ਼ਾ: ਜਿਹੜੇ ਵਾਕਾਂਸ਼ ਆਮ ਅਰਥ ਨਾ ਦੇ ਕੇ ਵਿਸ਼ੇਸ਼ ਅਰਥ ਪ੍ਰਗਟ ਕਰਦੇ ਹਨ, ਉਹਨਾਂ ਨੂੰ ਮੁਹਾਵਰੇ ਆਖਦੇ ਹਨ। ਹੁਣ ਇੱਥੇ ਸ਼ਾਬਦਿਕ ਅਰਥ ਹੈ ਜਾਨਵਰ ਊਠ ਨੂੰ ਖਾਣ ਲਈ ਜੀਰਾ ਦੇਣਾ, ਪਰ ਭਾਵਾਰਥ ਸਮਝਣ 'ਤੇ ਪਤਾ ਲੱਗਦਾ ਹੈ ਕਿ ਇੰਨੇ ਵੱਡੇ ਜਾਨਵਰ ਨੂੰ ਜੇ ਖਾਣ ਲਈ ਜੀਰੇ ਵਰਗੀ ਛੋਟੀ ਜਿਹੀ ਚੀਜ਼ ਦਿੱਤੀ ਜਾਵੇ ਤਾਂ ਉਸ ਦਾ ਢਿੱਡ ਕਿਵੇਂ ਭਰ ਸਕਦਾ ਹੈ। ਤਾਂ ਇਸ ਦਾ ਭਾਵ ਕਿ ਕੇਵਲ ਦਿਖਾਵੇ ਲਈ ਕੰਮ ਕਰਨਾ। ਆਓ ਕੁਝ ਹੋਰ ਮੁਹਾਵਰਿਆਂ ਦੇ ਭਾਵਾਰਥ ਸਮਝ ਕੇ ਵਾਕ ਬਣਾਉਣ ਦਾ ਯਤਨ ਕਰੀਏ। ਉੱਲੂ ਬਣਾਉਣਾ, ਮੂਰਖ ਬਣਾਉਣਾ। ਸਮੇਂ ਦੀ ਸਰਕਾਰ ਕਿਸਾਨਾਂ ਨੂੰ ਉੱਲੂ ਨਹੀਂ ਬਣਾ ਸਕੀ। ਉਂਗਲੀ ਕਰਨੀ, ਦੋਸ਼ ਲਾਉਣਾ। ਕਿਸੇ ਵੱਲ ਵੀ ਉਂਗਲ ਕਰਨ ਤੋਂ ਪਹਿਲਾਂ ਸਾਨੂੰ ਵਿਚਾਰ ਕਰ ਲੈਣਾ ਚਾਹੀਦਾ ਹੈ। 19-21 ਦਾ ਫਰਕ, ਥੋੜ੍ਹਾ ਫਰਕ। ਰੋਹਿਤ ਦੀ ਸਿਹਤ ਵਿੱਚ 19-21 ਦਾ ਹੀ ਫਰਕ ਆਇਆ ਸੀ ਕਿ ਉਹ ਦੁਬਾਰਾ ਬਿਮਾਰ ਪੈ ਗਿਆ। ਉੱਚਾ ਨੀਵਾਂ ਬੋਲਣਾ, ਫਾਲਤੂ ਬੋਲਣਾ। ਵੱਡਿਆਂ ਸਾਹਮਣੇ ਕਦੇ ਵੀ ਉੱਚਾ ਨੀਵਾਂ ਨਹੀਂ ਬੋਲਣਾ ਚਾਹੀਦਾ। ਉੱਨ ਲਾਹੁਣੀ, ਵਧੇਰੇ ਕਮਾਈ ਕਰਨੀ, ਲੁੱਟਣਾ। ਕਰੋਨਾ ਕਾਲ ਵਿੱਚ ਦੁਕਾਨਦਾਰਾਂ ਨੇ ਗਾਹਕਾਂ ਦੀ ਖੂਬ ਉੱਨ ਲਾਹੀ। ਅੱਜ ਕੱਲ੍ਹ ਕਰਨਾ, ਟਾਲ ਮਟੋਲ ਕਰਨੀ। ਜੁਗਨੂ ਤੋਂ ਜਦੋਂ ਵੀ ਆਪਣੇ ਦਿੱਤੇ ਪੈਸੇ ਮੰਗੋ, ਉਹ ਅੱਜ ਕੱਲ੍ਹ ਕਰਨ ਲੱਗ ਪੈਂਦਾ ਹੈ। ਆਈ ਚਲਾਈ ਕਰਨੀ, ਗੁਜ਼ਾਰਾ ਕਰਨਾ। ਕੋਵਿਡ ਦੇ ਭਿਆਨਕ ਸਮੇਂ ਸਭ ਮਸਾਂ ਆਈ ਚਲਾਈ ਕਰ ਰਹੇ ਹਨ। ਅੱਜ ਅੱਖ ਖੁੱਲ੍ਹਣੀ, ਜਾਗ ਆਉਣੀ। ਰਾਤੀਂ ਤੇਜ਼ ਖੜਕੇ ਕਾਰਨ ਮੇਰੀ ਅੱਖ ਖੁੱਲ੍ਹ ਗਈ। ਅੱਗ ਵਰ੍ਹਨੀ, ਬਹੁਤ ਗਰਮੀ ਪੈਣੀ। ਮਈ ਜੂਨ ਦੇ ਮਹੀਨੇ ਵਿੱਚ ਅੱਗ ਵਰ੍ਹਦੀ ਹੈ। ਅੱਗ ਵਿੱਚ ਛਾਲ ਮਾਰਨੀ, ਖਤਰਾ ਮੁੱਲ ਲੈਣਾ। ਸਰਦਾਰ ਜੀ ਨੇ ਬੱਚੇ ਨੂੰ ਗੁੰਡਿਆਂ ਤੋਂ ਬਚਾਉਣ ਲਈ ਅੱਗ ਵਿੱਚ ਛਾਲ ਮਾਰ ਦਿੱਤੀ। ਅੱਖਾਂ ਦਾ ਤਾਰਾ ਹੋਣਾ, ਬਹੁਤ ਪਿਆਰਾ ਹੋਣਾ। ਹਰ ਬੱਚਾ ਆਪਣੀ ਮਾਂ ਦੀ ਅੱਖਾਂ ਦਾ ਤਾਰਾ ਹੁੰਦਾ ਹੈ। ਅੱਖਾਂ ਫੇਰ ਲੈਣਾ, ਦੋਸਤੀ ਤੋੜ ਲੈਣੀ। ਤਾਲਾਬੰਦੀ ਸਮੇਂ ਕਈ ਰਿਸ਼ਤੇਦਾਰਾਂ ਨੇ ਇੱਕ ਦੂਜੇ ਤੋਂ ਅੱਖਾਂ ਫੇਰ ਲਈਆਂ। ਈਦ ਦਾ ਚੰਨ ਹੋਣਾ, ਬਹੁਤ ਦੇਰ ਬਾਅਦ ਮਿਲਣਾ। ਮਨਜੀਤ, ਤੂੰ ਤਾਂ ਵਿਆਹ ਤੋਂ ਬਾਅਦ ਈਦ ਦਾ ਚੰਨ ਹੋ ਗਈ ਐਂ। ਇੱਟ ਕੁੱਤੇ ਦਾ ਵੈਰ ਹੋਣਾ, ਬਹੁਤ ਦੁਸ਼ਮਣੀ ਹੋਣੀ। ਸੱਪ ਅਤੇ ਨਿਉਲੇ ਵਿੱਚ ਇੱਟ ਕੁੱਤੇ ਦਾ ਵੈਰ ਹੁੰਦਾ ਹੈ। ਇੱਟ ਨਾਲ ਇੱਟ ਖੜਕਾਉਣੀ, ਤਹਿਸ ਨਹਿਸ ਕਰ ਦੇਣਾ। ਬੰਦਾ ਸਿੰਘ ਬਹਾਦਰ ਨੇ ਸਰਹਿੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਇੱਕ ਮੁੱਠ ਹੋਣਾ, ਇਕੱਠੇ ਹੋਣਾ। ਕਿਸਾਨ ਅੰਦੋਲਨ ਵਿੱਚ ਪੂਰੇ ਦੇਸ਼ ਦੇ ਕਿਸਾਨਾਂ ਨੇ ਇੱਕ ਮੁੱਠ ਹੋ ਕੇ ਹਿੱਸਾ ਪਾਇਆ। ਇੱਕ ਅੱਖ ਨਾਲ ਵੇਖਣਾ, ਸਾਰਿਆਂ ਨੂੰ ਬਰਾਬਰ ਸਮਝਣਾ। ਸਾਡੇ ਅਧਿਆਪਕ ਪੂਰੀ ਜਮਾਤ ਦੇ ਵਿਦਿਆਰਥੀਆਂ ਨੂੰ ਇੱਕ ਅੱਖ ਨਾਲ ਵੇਖਦੇ ਹਨ। ਸਰ ਕਰਨਾ, ਜਿੱਤ ਲੈਣਾ। ਮਹਾਰਾਜਾ ਰਣਜੀਤ ਸਿੰਘ ਨੇ ਕਈ ਕਿਲ੍ਹੇ ਸਰ ਕੀਤੇ। ਸਬਰ ਦਾ ਘੁੱਟ ਭਰਨਾ, ਬਰਦਾਸ਼ਤ ਕਰ ਲੈਣਾ। ਕਰੋਨਾ ਕਾਰਨ ਲੋਕਾਂ ਨੂੰ ਵੱਡਾ ਘਾਟਾ ਪਿਆ, ਪਰ ਲੋਕਾਂ ਨੇ ਰੱਬ ਦਾ ਭਾਣਾ ਮੰਨ ਕੇ ਸਬਰ ਦਾ ਘੁੱਟ ਭਰ ਲਿਆ। ਸਿਰ ਖਾਣਾ, ਰੌਲਾ ਪਾਉਣਾ। ਬੱਚਿਓ, ਸਿਰ ਨਾ ਖਾਵੋ, ਬਾਹਰ ਜਾ ਕੇ ਖੇਡੋ। ਸਿਤਾਰਾ ਚਮਕਣਾ, ਕਿਸਮਤ ਜਾਗਣੀ। ਗੋਲਡੀ ਦਾ ਅਜਿਹਾ ਸਿਤਾਰਾ ਚਮਕਿਆ ਹੈ ਕਿ ਉਸਨੇ ਦਿਨਾਂ ਵਿੱਚ ਹੀ ਬਹੁਤ ਤਰੱਕੀ ਕਰ ਲਈ ਹੈ। ਸਾਹ ਸੁੱਕਣਾ, ਘਬਰਾ ਜਾਣਾ। ਪਿਤਾ ਜੀ ਨੂੰ ਸਾਹਮਣੇ ਦੇਖ ਕੇ ਸਿਗਰਟ ਪੀਂਦੇ ਰੋਹਿਤ ਦਾ ਸਾਹ ਸੁੱਕ ਗਿਆ। ਸੁੱਕ ਕੇ ਤੀਲਾ ਹੋਣਾ, ਬਹੁਤ ਕਮਜ਼ੋਰ ਹੋ ਜਾਣਾ। ਕਰੋਨਾ ਹੋਣ ਮਗਰੋਂ ਰੋਹਿਤ ਦੀ ਜਾਨ ਤਾਂ ਬਚ ਗਈ, ਪਰ ਉਹ ਸੁੱਕ ਕੇ ਤੀਲਾ ਹੋ ਗਿਆ। ਹੱਥ ਅੱਡਣਾ, ਭੀਖ ਮੰਗਣਾ। ਮਨਿੰਦਰ ਨੂੰ ਹਰ ਕਿਸੇ ਅੱਗੇ ਹੱਥ ਅੱਡਣ ਦੀ ਆਦਤ ਪਈ ਹੋਈ ਹੈ। ਹੱਥ ਮਲਣਾ, ਪਛਤਾਉਣਾ। ਜੋ ਇਨਸਾਨ ਪਹਿਲਾਂ ਆਪਣੇ ਕੰਮ ਵੱਲ ਧਿਆਨ ਨਹੀਂ ਕਰਦੇ, ਮਗਰੋਂ ਉਹ ਹੱਥ ਮਲਦੇ ਰਹਿ ਜਾਂਦੇ ਹਨ। ਹੱਥ ਵਟਾਉਣਾ, ਮਦਦ ਕਰਨੀ। ਮੈਂ ਆਪਣੀ ਮੰਮੀ ਨਾਲ ਰਸੋਈ ਵਿੱਚ ਹੱਥ ਵਟਾਉਂਦੀ ਹਾਂ। ਹੱਕਾ ਬੱਕਾ ਹੋਣਾ, ਹੈਰਾਨ ਹੋਣਾ। ਜਦੋਂ ਮੇਰੇ ਪੱਕੇ ਦੋਸਤ ਉੱਤੇ ਚੋਰੀ ਦਾ ਇਲਜ਼ਾਮ ਲੱਗਿਆ ਤਾਂ ਮੈਂ ਹੱਕਾ ਬੱਕਾ ਹੋ ਗਿਆ। ਕੰਨਾਂ ਤੇ ਜੂੰ ਨਾ ਸਰਕਣੀ, ਕੋਈ ਅਸਰ ਨਾ ਹੋਣਾ। ਕਿਸਾਨਾਂ ਨੂੰ ਦਿੱਲੀ ਬਾਰਡਰ ਤੇ ਬੈਠਿਆਂ ਪੂਰਾ ਸਾਲ ਹੋ ਗਿਆ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਕੰਨ ਭਰਨਾ, ਚੁਗਲੀ ਕਰਨਾ। ਦੂਜਿਆਂ ਦੇ ਕੰਨ ਭਰਨਾ ਇੱਕ ਮਾੜੀ ਆਦਤ ਹੈ। ਕੱਚਾ ਹੋਣਾ, ਸ਼ਰਮਿੰਦਾ ਹੋਣਾ। ਚੋਰੀ ਕਰਦਿਆਂ ਰੰਗੇ ਹੱਥੀਂ ਫੜੇ ਜਾਣ ਤੇ ਰਾਹੁਲ ਕੱਚਾ ਹੋ ਗਿਆ। ਕੰਨੀ ਕਤਰਾਉਣਾ, ਜੀ ਚੁਰਾਉਣਾ। ਸਾਨੂੰ ਮਿਹਨਤ ਕਰਨ ਤੋਂ ਕਦੇ ਵੀ ਕੰਨੀ ਨਹੀਂ ਕਤਰਾਉਣਾ ਚਾਹੀਦਾ। ਖਿੱਲੀ ਉਡਾਉਣੀ, ਮਜ਼ਾਕ ਉਡਾਉਣਾ। ਸਾਨੂੰ ਕਿਸੇ ਦੀ ਵੀ ਖਿੱਲੀ ਨਹੀਂ ਉਡਾਉਣੀ ਚਾਹੀਦੀ। ਖੂਨ ਪਸੀਨਾ ਇੱਕ ਕਰਨਾ, ਬਹੁਤ ਮਿਹਨਤ ਕਰਨਾ। ਕਿਸਾਨ ਆਪਣਾ ਖੂਨ ਪਸੀਨਾ ਇੱਕ ਕਰਕੇ ਅਨਾਜ ਪੈਦਾ ਕਰਦੇ ਹਨ। ਗੁੱਡੀ ਚੜ੍ਹਨੀ, ਤਰੱਕੀ ਹੋਣੀ। ਵਿਦੇਸ਼ ਪਹੁੰਚ ਕੇ ਰੋਹਿਤ ਦੀ ਅਜਿਹੀ ਗੁੱਡੀ ਚੜ੍ਹੀ ਕਿ ਉਹ ਦਿਨਾਂ ਵਿੱਚ ਹੀ ਅਮੀਰ ਹੋ ਗਿਆ। ਗਦਗਦ ਹੋਣਾ, ਬਹੁਤ ਖੁਸ਼ ਹੋਣਾ। ਆਪਣਾ ਵੀਜ਼ਾ ਲੱਗਣ ਦੀ ਖਬਰ ਸੁਣਦਿਆਂ ਹੀ ਮੈਂ ਗਦਗਦ ਹੋ ਗਿਆ। ਗਲਾ ਭਰ ਆਉਣਾ, ਰੋ ਪੈਣਾ। ਪੁੱਤਰ ਦੀ ਮੌਤ ਦੀ ਖਬਰ ਸੁਣ ਕੇ ਮਨਜੀਤ ਦਾ ਗਲਾ ਭਰ ਆਇਆ। ਗਲ ਪੈਣਾ, ਲੜਾਈ ਕਰਨਾ। ਮੈਂ ਤਾਂ ਅਮਨ ਨੂੰ ਐਵੇਂ ਮਜ਼ਾਕ ਕੀਤਾ ਸੀ, ਪਰ ਉਹ ਤਾਂ ਮੇਰੇ ਗਲ ਹੀ ਪੈ ਗਿਆ। ਘੋੜੇ ਵੇਚ ਕੇ ਸੌਣਾ, ਨਿਸ਼ਚਿੰਤ ਹੋ ਕੇ ਸੌਣਾ। ਪੇਪਰ ਦੇਣ ਤੋਂ ਬਾਅਦ ਬੱਚੇ ਘੋੜੇ ਵੇਚ ਕੇ ਸੌਂਦੇ ਹਨ। ਘਿਓ ਖਿਚੜੀ ਹੋਣਾ, ਬਹੁਤ ਪਿਆਰ ਹੋਣਾ। ਸੁਤਿੰਦਰ ਅਤੇ ਰਮਨ ਆਪਸ ਵਿੱਚ ਘਿਓ ਖਿਚੜੀ ਹੋਏ ਰਹਿੰਦੇ ਹਨ। ਘਿਓ ਦੇ ਦੀਵੇ ਬਾਲਣੇ, ਖੁਸ਼ੀ ਮਨਾਉਣੀ। ਰਾਮਚੰਦਰ ਜੀ ਦੇ 14 ਸਾਲਾਂ ਦਾ ਬਨਵਾਸ ਕੱਟ ਕੇ ਆਉਣ ਤੇ ਲੋਕਾਂ ਨੇ ਘਿਓ ਦੇ ਦੀਵੇ ਬਾਲੇ ਸਨ। ਚੰਨ ਚਾੜ੍ਹਨਾ, ਕੰਮ ਵਿਗਾੜਨਾ। ਰਾਜਨ ਤਾਂ ਜਿੱਥੇ ਵੀ ਜਾਂਦਾ ਹੈ, ਕੋਈ ਨਾ ਕੋਈ ਚੰਨ ਚਾੜ੍ਹ ਹੀ ਦਿੰਦਾ ਹੈ। ਚੜ੍ਹਦੀ ਕਲਾ ਵਿੱਚ ਰਹਿਣਾ, ਕਾਮਯਾਬੀ ਵੱਲ ਵਧਣਾ। ਰਣਜੀਤ ਛੋਟੀਆਂ-ਮੋਟੀਆਂ ਮੁਸੀਬਤਾਂ ਦੀ ਪਰਵਾਹ ਨਹੀਂ ਕਰਦਾ, ਬਲਕਿ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਚਾਂਦੀ ਦੀ ਜੁੱਤੀ ਮਾਰਨਾ, ਰਿਸ਼ਵਤ ਦੇਣੀ। ਸਰਕਾਰੀ ਅਫਸਰ ਚਾਂਦੀ ਦੀ ਜੁੱਤੀ ਮਾਰਨ ਤੇ ਹੀ ਕੰਮ ਕਰਦੇ ਹਨ। ਛੱਕੇ ਛੁੱਟਣੇ, ਹੋਸ਼ ਉੱਡਣੇ। ਪੇਪਰਾਂ ਵਿੱਚ ਘੱਟ ਨੰਬਰ ਵੇਖ ਕੇ ਮੇਰੇ ਛੱਕੇ ਛੁੱਟ ਗਏ। ਛਿੱਲ ਲਾਹੁਣੀ, ਬਹੁਤ ਲੁੱਟਣਾ। ਕੁਝ ਦੁਕਾਨਦਾਰ ਗਾਹਕਾਂ ਦੀ ਬਹੁਤ ਛਿੱਲ ਲਾਹੁੰਦੇ ਹਨ। ਛੱਕੇ ਛੁਡਾਉਣੇ, ਬੁਰੀ ਤਰ੍ਹਾਂ ਹਰਾਉਣਾ। ਕਾਰਗਿਲ ਦੀ ਲੜਾਈ ਵਿੱਚ ਭਾਰਤ ਨੇ ਪਾਕਿਸਤਾਨ ਦੇ ਛੱਕੇ ਛੁਡਾ ਦਿੱਤੇ। ਜਾਨ ਤੇ ਖੇਡਣਾ, ਕੁਰਬਾਨ ਹੋ ਜਾਣਾ। ਕਿਸਾਨ ਅੰਦੋਲਨ ਵਿੱਚ ਕਈ ਨੌਜਵਾਨ ਜਾਨ ਤੇ ਖੇਡ ਗਏ। ਜਾਨ ਸੁੱਕਣਾ, ਫਿਕਰ ਲੱਗਣਾ। ਜਦੋਂ ਤੱਕ ਬੱਚੇ ਘਰ ਨਹੀਂ ਆ ਜਾਂਦੇ, ਮਾਂ ਦੀ ਜਾਨ ਸੁੱਕੀ ਰਹਿੰਦੀ ਹੈ। ਝੰਡੇ ਗੱਡਣੇ, ਪ੍ਰਸਿੱਧੀ ਪ੍ਰਾਪਤ ਕਰਨਾ। ਪੰਜਾਬੀਆਂ ਨੇ ਦੇਸਾਂ ਵਿਦੇਸਾਂ ਵਿੱਚ ਆਪਣੇ ਨਾਂ ਦੇ ਝੰਡੇ ਗੱਡੇ ਹੋਏ ਹਨ। ਝੋਲੀ ਚੁੱਕਣਾ, ਖੁਸ਼ਾਮਦ ਕਰਨਾ। ਰਣਜੋਤ ਝੋਲੀ ਚੁੱਕ ਚੁੱਕ ਕੇ ਹਰ ਸਾਲ ਆਪਣੀ ਤਰੱਕੀ ਕਰਵਾ ਲੈਂਦਾ ਹੈ। ਟਕੇ ਵਰਗਾ ਜਵਾਬ ਦੇਣਾ, ਸਾਫ਼ ਇਨਕਾਰ ਕਰ ਦੇਣਾ। ਰਵੀ ਨੂੰ ਕੋਈ ਵੀ ਕੰਮ ਆਖੋ, ਉਹ ਟਕੇ ਵਰਗਾ ਜਵਾਬ ਦੇ ਦਿੰਦਾ ਹੈ। ਟੁੱਟ ਕੇ ਪੈਣਾ, ਹਮਲਾ ਕਰ ਦੇਣਾ। ਕਮਾਂਡਰ ਦਾ ਹੁਕਮ ਸੁਣਦਿਆਂ ਭਾਰਤੀ ਫੌਜ ਦੁਸ਼ਮਣ ਉੱਤੇ ਟੁੱਟ ਕੇ ਪੈ ਗਈ। ਟਸ ਤੋਂ ਮਸ ਨਾ ਹੋਣਾ, ਕੋਈ ਅਸਰ ਨਾ ਹੋਣਾ। ਮਾਂ ਦੁਆਰਾ ਪੁੱਤਰ ਨੂੰ ਬਹੁਤ ਸਮਝਾਉਣ ਤੋਂ ਬਾਅਦ ਵੀ ਪੁੱਤਰ ਟਸ ਤੋਂ ਮਸ ਨਾ ਹੋਇਆ।
ਟੱਕਰਾਂ ਮਾਰਨੀਆਂ, ਭਟਕਣਾ। ਤਾਲਾਬੰਦੀ 'ਚ ਬਿੱਟੂ ਨੇ ਨੌਕਰੀ ਲਈ ਬਹੁਤ ਟੱਕਰਾਂ ਮਾਰੀਆਂ, ਪਰ ਕਿਧਰੇ ਗੱਲ ਨਾ ਬਣੀ। ਠੰਡੇ ਸਾਹ ਭਰਨੇ, ਹੌਕੇ ਲੈਣਾ। 5 ਸਾਲਾਂ ਬਾਅਦ ਪੁੱਤਰ ਦੀ ਆਈ ਚਿੱਠੀ ਪੜ੍ਹ ਕੇ ਮਾਂ ਠੰਡੇ ਸਾਹ ਭਰਨ ਲੱਗ ਪਈ। ਠੁੱਡ ਵਿਖਾਉਣੀ, ਸਾਫ਼ ਨਾਂਹ ਕਰਨੀ। ਸੀਤਾ ਕੋਲੋਂ ਕੁਝ ਵੀ ਮੰਗੋ, ਉਹ ਠੁੱਡ ਵਿਖਾ ਛੱਡਦੀ ਹੈ। ਠੰਡੀਆਂ ਛਾਵਾਂ ਮਾਣਨਾ, ਸੁੱਖ ਲੈਣਾ। ਬੱਚੇ ਆਪਣੇ ਮਾਤਾ-ਪਿਤਾ ਦੇ ਸਿਰ 'ਤੇ ਠੰਡੀਆਂ ਛਾਵਾਂ ਮਾਣਦੇ ਹਨ। ਡੰਡੇ ਵਜਾਉਣਾ, ਵਿਹਲੇ ਫਿਰਨਾ। ਭਾਰਤ ਵਿੱਚ ਪੜ੍ਹੇ ਲਿਖੇ ਨੌਜਵਾਨ ਵੀ ਡੰਡੇ ਵਜਾਉਂਦੇ ਫਿਰਦੇ ਹਨ। ਢੇਰੀ ਢਾਹੁਣਾ, ਹਿੰਮਤ ਕਰਨੀ। ਰਾਣੀ ਪਤੀ ਦੀ ਮੌਤ ਪਿੱਛੋਂ ਢੇਰੀ ਢਾਹ ਕੇ ਬੈਠ ਗਈ ਹੈ। ਢਿੱਡ ਵਿੱਚ ਚੂਹੇ ਨੱਚਣੇ, ਬਹੁਤ ਭੁੱਖ ਲੱਗਣੀ। ਸਵੇਰ ਤੋਂ ਕੁਝ ਨਾ ਖਾਧੇ ਹੋਣ ਕਰਕੇ ਮੇਰੇ ਢਿੱਡ ਵਿੱਚ ਚੂਹੇ ਨੱਚ ਰਹੇ ਹਨ। ਤਿੱਤਰ ਹੋਣਾ, ਭੱਜ ਜਾਣਾ। ਪੁਲਿਸ ਨੂੰ ਵੇਖਦਿਆਂ ਚੋਰ ਤਿੱਤਰ ਹੋ ਗਿਆ। ਤੱਤੀ ਵਾਹ ਨਾ ਲੱਗਣੀ, ਕੋਈ ਨੁਕਸਾਨ ਨਾ ਹੋਣਾ। ਮਾਵਾਂ ਆਪਣੇ ਬੱਚਿਆਂ ਨੂੰ ਤੱਤੀ ਵਾਹ ਨਹੀਂ ਲੱਗਣ ਦਿੰਦੀਆਂ। ਥੁੱਕ ਕੇ ਚੱਟਣਾ, ਠੁਕਰਾ ਕੇ ਸਵੀਕਾਰਨਾ। ਮੋਹਿਤ ਦਾ ਕੀ ਭਰੋਸਾ, ਉਹ ਤਾਂ ਹਰ ਗੱਲ ਥੁੱਕ ਕੇ ਚੱਟ ਲੈਂਦਾ ਹੈ। ਥਰ-ਥਰ ਕੰਬਣਾ, ਬਹੁਤ ਡਰਨਾ। ਬਿਜਲੀ ਕੜਕਣ ਦੀ ਆਵਾਜ਼ ਸੁਣ ਕੇ ਨੇਹਾ ਥਰ-ਥਰ ਕੰਬਣ ਲੱਗ ਪਈ। ਦਿਨ ਫਿਰਨੇ, ਕਿਸਮਤ ਜਾਗਣੀ। ਕੈਨੇਡਾ ਜਾ ਕੇ ਸੁਰਿੰਦਰ ਦੇ ਤਾਂ ਦਿਨ ਫਿਰ ਗਏ। ਦਾਲ ਵਿੱਚ ਕਾਲਾ ਹੋਣਾ, ਕੁਝ ਗੜਬੜ ਹੋਣਾ। ਰਾਤ ਨੂੰ ਖੜਕੇ ਦੀ ਆਵਾਜ਼ ਸੁਣ ਕੇ ਮੈਂ ਭਾਂਪ ਲਿਆ ਕਿ ਦਾਲ ਵਿੱਚ ਕੁਝ ਕਾਲਾ ਹੈ। ਦੰਦ ਕੱਢਣੇ, ਹੱਸਣਾ। ਸਾਨੂੰ ਕਿਸੇ ਗਰੀਬ ਦੀ ਹਾਲਤ ਦੇਖ ਕੇ ਦੰਦ ਨਹੀਂ ਕੱਢਣੇ ਚਾਹੀਦੇ। ਧੱਜੀਆਂ ਉੱਡਣੀਆਂ, ਤਬਾਹ ਹੋ ਜਾਣਾ। ਕਿਸਾਨ ਅੰਦੋਲਨ ਨੇ ਸਮੇਂ ਦੀ ਸਰਕਾਰ ਦੀਆਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ। ਨੱਕ ਵੱਢਣਾ, ਬਦਨਾਮੀ ਕਰਨਾ। ਰਣਜੀਤ ਨੇ ਚੋਰੀ ਕਰਕੇ ਆਪਣੇ ਪਰਿਵਾਰ ਦੀ ਨੱਕ ਵੱਢ ਦਿੱਤੀ। ਨੱਕ ਰਗੜਨਾ, ਤਰਲੇ ਮਿੰਨਤਾਂ ਕਰਨੀਆਂ। ਚੋਰ ਨੇ ਪੁਲਿਸ ਅੱਗੇ ਬਹੁਤ ਨੱਕ ਰਗੜਿਆ ਤਾਂ ਮਸਾਂ ਹੀ ਪੁਲਿਸ ਨੇ ਉਸ ਨੂੰ ਛੱਡਿਆ। ਨੱਕ 'ਤੇ ਮੱਖੀ ਨਾ ਬਹਿਣ ਦੇਣੀ, ਕੋਈ ਗੱਲ ਨਾ ਸਹਾਰਨੀ। ਸੀਮਾ ਦਾ ਸਹੁਰੇ ਘਰ ਪਤਾ ਨਹੀਂ ਕਿਵੇਂ ਗੁਜ਼ਾਰਾ ਹੋਣਾ, ਉਹ ਤਾਂ ਨੱਕ 'ਤੇ ਮੱਖੀ ਨਹੀਂ ਬਹਿਣ ਦਿੰਦੀ। ਨੱਕ ਚਾੜ੍ਹਨਾ, ਪਸੰਦ ਨਾ ਕਰਨਾ। ਕਈ ਬੱਚੇ ਸਬਜ਼ੀ ਨੂੰ ਵੇਖ ਕੇ ਨੱਕ ਚਾੜ੍ਹਦੇ ਰਹਿੰਦੇ ਹਨ। ਪੱਲੇ ਬੰਨ੍ਹ ਲੈਣਾ, ਗੱਲ ਮੰਨ ਲੈਣੀ। ਸਾਨੂੰ ਅਧਿਆਪਕਾਂ ਦੀ ਗੱਲ ਪੱਲੇ ਬੰਨ੍ਹ ਲੈਣੀ ਚਾਹੀਦੀ ਹੈ। ਭੂੰਡਾਂ ਦੇ ਖੱਖਰ ਨੂੰ ਛੇੜਨਾ, ਭੈੜੇ ਬੰਦੇ ਨਾਲ ਮੱਥਾ ਲਾਉਣਾ। ਭੂੰਡਾਂ ਦੇ ਖੱਖਰ ਨੂੰ ਛੇੜਨ ਨਾਲੋਂ ਆਪਣਾ ਰਾਹ ਬਦਲ ਲੈਣ ਵਿੱਚ ਹੀ ਭਲਾਈ। ਭੂਤ ਸਵਾਰ ਹੋਣਾ, ਕਿਸੇ ਗੱਲ ਦੇ ਪਿੱਛੇ ਪੈਣਾ। ਪੰਜਾਬੀਆਂ ਦੇ ਸਿਰ 'ਤੇ ਕੈਨੇਡਾ ਜਾਣ ਦਾ ਭੂਤ ਸਵਾਰ ਰਹਿੰਦਾ ਹੈ। ਮੂੰਹ ਤੋੜ ਜਵਾਬ ਦੇਣਾ, ਕਰਾਰਾ ਜਵਾਬ ਦੇਣਾ। ਸਿੱਖ ਫੌਜਾਂ ਨੇ ਮੁਗਲ ਫੌਜਾਂ ਨੂੰ ਕਈ ਵਾਰ ਮੂੰਹ ਤੋੜ ਜਵਾਬ ਦਿੱਤਾ। ਮੁੱਠੀ ਗਰਮ ਕਰਨੀ, ਰਿਸ਼ਵਤ ਦੇਣੀ। ਸਰਕਾਰੀ ਅਫ਼ਸਰ ਮੁੱਠੀ ਗਰਮ ਕੀਤੇ ਬਿਨਾਂ ਕੋਈ ਕੰਮ ਨਹੀਂ ਕਰਦੇ। ਲੋਹਾ ਲਾਖਾ ਹੋਣਾ, ਬਹੁਤ ਗੁੱਸੇ ਵਿੱਚ ਆਉਣਾ। ਆਪਣੇ ਪਿਤਾ ਬਾਰੇ ਮਾੜੇ ਸ਼ਬਦ ਸੁਣਦਿਆਂ ਪ੍ਰਭਜੋਤ ਲੋਹਾ ਲਾਖਾ ਹੋ ਗਿਆ। ਲਹੂ ਚਿੱਟਾ ਹੋਣਾ, ਪਿਆਰ ਖਤਮ ਹੋਣਾ। ਅੱਜ ਕੱਲ੍ਹ ਤਾਂ ਸਕੇ ਭੈਣਾਂ ਭਰਾਵਾਂ ਦਾ ਵੀ ਲਹੂ ਚਿੱਟਾ ਹੋ ਗਿਆ ਹੈ। ਕਿਸੇ ਨੂੰ ਕਿਸੇ ਨਾਲ ਹਮਦਰਦੀ ਨਹੀਂ ਰਹੀ। ਵਾਲ ਵਿੰਗਾ ਨਾ ਹੋਣਾ, ਕੁਝ ਨਾ ਵਿਗਾੜਨਾ। ਮਨਜੀਤ ਦੇ ਸਕੂਟਰ ਦੀ ਟਰੱਕ ਨਾਲ ਟੱਕਰ ਹੋ ਗਈ, ਪਰ ਉਸ ਦਾ ਵਾਲ ਵਿੰਗਾ ਨਾ ਹੋਇਆ। ਅਖਾਣ: ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਿਆ ਕੁੱਬਾ। ਕਿਸੇ ਨਿਕੰਮੇ ਆਦਮੀ ਕੋਲੋਂ ਕਿਸੇ ਕੰਮ ਦੀ ਆਸ ਨਹੀਂ ਹੋ ਸਕਦੀ। ਮੈਂ ਗੁਰਨਾਮ ਨੂੰ ਆਖਿਆ, "ਗੁਰਨਾਮਿਆ, ਛੱਡ ਸਕੂਲ ਦਾ ਖਹਿੜਾ, ਦੁਕਾਨ ਉੱਤੇ ਹੀ ਬੈਠ ਜਾਇਆ ਕਰ, ਤੂੰ ਕਿਤੇ ਪਾਸ ਹੋਣਾ ਏ।"
ਅੱਗੋਂ ਗੁਰਨਾਮ ਨੇ ਕਿਹਾ, ਮੈਂ ਪਹਿਲੇ ਦਰਜੇ ਵਿੱਚ ਪਾਸ ਹੋਵਾਂਗਾ। ਮੈਂ ਕਿਹਾ, ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਿਆ ਕੁੱਬਾ। ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ। ਇਹ ਉਸ ਸਮੇਂ ਵਰਤਦੇ ਹਨ ਜਦੋਂ ਕੋਈ ਬੰਦਾ ਹਰ ਜਗ੍ਹਾ ਮੌਜੂਦ ਦਿਖਾਈ ਦੇਵੇ। ਜਦੋਂ ਮੈਂ ਸਵੇਰੇ ਪਾਰਕ ਵਿੱਚ ਸੈਰ ਕਰਨ ਗਿਆ ਤਾਂ ਉੱਥੇ ਦਰਸ਼ਨ ਖੜ੍ਹਾ ਸੀ। ਦੁਪਹਿਰੇ ਉਸ ਨੂੰ ਸਕੂਲ ਵਿੱਚ ਵੇਖਿਆ। ਰਾਤੀਂ ਰਾਮਲੀਲਾ ਵੇਖਣ ਗਿਆ ਤਾਂ ਉੱਥੇ ਵੀ ਉਹ ਬੈਠਾ ਸੀ। ਉਸ ਦਾ ਤਾਂ ਉਹ ਹਾਲ ਹੈ, ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ। ਉੱਦਮ ਅੱਗੇ ਲੱਛਮੀ, ਪੱਖੇ ਅੱਗੇ ਪੌਣ। ਮਿਹਨਤ ਕੀਤਿਆਂ ਹੀ ਕੁਝ ਪ੍ਰਾਪਤ ਹੁੰਦਾ ਹੈ। ਮਾਂ ਨੇ ਪੁੱਤ ਨੂੰ ਸਮਝਾਇਆ ਕਿ ਉੱਦਮ ਅੱਗੇ ਲੱਛਮੀ, ਪੱਖੇ ਅੱਗੇ ਪੌਣ ਹੁੰਦੀ ਹੈ। ਤੂੰ ਕੁਝ ਹਿੰਮਤ ਕਰੇਂਗਾ ਤਾਂ ਹੀ ਨੌਕਰੀ ਮਿਲੇਗੀ। ਘਰ ਬੈਠਿਆਂ ਤਾਂ ਕਿਸੇ ਨਹੀਂ ਤੈਨੂੰ ਨੌਕਰੀ ਦੇਣ ਆਉਣੀ। ਖਾਣੇ ਛੋਲੇ ਡਕਾਰ ਬਦਾਮਾਂ ਦੇ। ਇਹ ਅਖਾਣ ਉਦੋਂ ਵਰਤਿਆ ਜਾਂਦਾ ਹੈ ਜਦੋਂ ਕੋਈ ਭੁੱਖਾ ਸ਼ੌਕੀਨ ਅਮੀਰ ਬਣਨ ਦਾ ਦਾਅਵਾ ਕਰੇ। ਮੰਗਾ ਹਰ ਵੇਲੇ ਆਪਣੀ ਕੋਠੀ ਅਤੇ ਕਾਰ ਦੀਆਂ ਫੜਾਂ ਮਾਰਦਾ ਰਹਿੰਦਾ ਸੀ। ਇੱਕ ਦਿਨ ਅਸੀਂ ਅਚਾਨਕ ਉਸ ਦੇ ਘਰ ਗਏ ਤਾਂ ਪਤਾ ਲੱਗਿਆ ਕਿ ਉਹ ਇੱਕ ਖੋਖੇ ਵਿੱਚ ਸੌਂਦਾ ਹੈ ਤੇ ਘਰ ਵਿੱਚ ਭੰਗ ਭੁੱਜਦੀ ਹੈ। ਉਸ ਦੀ ਤਾਂ ਉਹੋ ਗੱਲ ਹੈ, ਖਾਣੇ ਛੋਲੇ ਡਕਾਰ ਬਦਾਮਾਂ ਦੇ। ਨਾਲੇ ਚੋਰ ਨਾਲੇ ਚਤਰ। ਗਲਤੀ ਕਰਕੇ ਸਿਆਣਪਾਂ ਝਾੜਨੀਆਂ। ਨੌਕਰਾਣੀ ਨੇ ਵਧੀਆ ਪਲੇਟਾਂ ਵਿੱਚੋਂ ਇੱਕ ਪਲੇਟ ਤੋੜ ਦਿੱਤੀ। ਉਹ ਸ਼ਰਮਿੰਦਾ ਹੋਣ ਦੀ ਥਾਂ ਪਲੇਟ ਵਿੱਚ ਹੀ ਨੁਕਸ ਕੱਢਣ ਲੱਗੀ ਕਿ ਪਤਾ ਨਹੀਂ ਦੁਕਾਨਦਾਰ ਪਲੇਟਾਂ ਕੱਚੀਆਂ ਕਿਉਂ ਬਣਾਉਂਦੇ ਹਨ। ਮੈਂ ਉਸ ਨੂੰ ਡਾਂਟਦਿਆਂ ਕਿਹਾ, ਨਾਲੇ ਚੋਰ ਨਾਲੇ ਚਤਰ, ਇੱਕ ਤਾਂ ਪਲੇਟ ਤੋੜ ਦਿੱਤੀ ਹੈ ਤੇ ਦੂਜਾ ਸਿਆਣਪਾਂ ਝਾੜਦੀ ਹੈਂ। ਬੰਦਾ ਜੋੜੇ ਪਲੀ-ਪਲੀ, ਰਾਮ ਰੁੜ੍ਹਾਵੇ ਕੁੱਪਾ। ਮਨੁੱਖ ਕਿਰਸਾਂ ਕਰਕੇ ਜੋੜਦਾ ਹੈ, ਪਰ ਇੱਕਦਮ ਨੁਕਸਾਨ ਹੋ ਜਾਂਦਾ ਹੈ। ਜੀਤ ਨੇ ਮਸਾਂ-ਮਸਾਂ ਪੈਸਾ ਜੋੜਿਆ ਸੀ, ਪਰ ਅਚਾਨਕ ਭਿਆਨਕ ਬਿਮਾਰੀ ਲੱਗਣ 'ਤੇ ਸਾਰਾ ਪੈਸਾ ਲੱਗ ਗਿਆ। ਉਸ ਵਿਚਾਰੇ ਨਾਲ ਉਹੀ ਬੀਤੀ, ਬੰਦਾ ਜੋੜੇ ਪਲੀ-ਪਲੀ, ਰਾਮ ਰੁੜ੍ਹਾਵੇ ਕੁੱਪਾ।